ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਜੀਤ ਸਿੰਘ, PIERCE PUNJAB NEWS 'ਤੇ ਤੁਹਾਡਾ ਸਵਾਗਤ ਆ। ਤੇ ਪਿਛਲੇ ਕੁਝ ਦਿਨਾਂ ਤੋਂ ਇੱਕ ਜੋ ਨਿਊਜ਼ ਬਹੁਤ ਜ਼ਿਆਦਾ ਪੰਜਾਬ ਵਿੱਚ ਚੱਲ ਰਹੀ ਆ, ਬਹੁਤ ਮਸਲਾ ਭਖਿਆ ਪਿਆ ਵਾ, ਉਹਦੇ ਬਾਰੇ ਤੁਹਾਨੂੰ ਸ਼ੁਰੂ ਤੋਂ ਜਾਣ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਗੱਲ ਆ ਜੀ ਮਾਰਚ ਤੇਰਾਂ ਦੀ। ਤੇਰਾਂ ਮਾਰਚ ਰਾਤ ਨੂੰ ਪਟਿਆਲਾ ਦੇ ਜੋ ਮੌਜੂਦਾ ਇਸ ਵਕਤ ਇੰਦਰ ਸਿੰਘ ਜੀ ਮੌਜੂਦਾ ਆਰਮੀ ਦੇ ਕਰਨਲ ਨੇ, ਉਹ ਤੇ ਉਹਨਾਂ ਦਾ ਬੇਟਾ ਖੜਾ ਸੀ ਹਰਬੰਸ ਢਾਬਾ ਰਜਿੰਦਰਾ ਹਸਪਤਾਲ ਦੇ ਉੱਥੇ। ਉਹ ਰਾਤ ਨੂੰ ਕੁਝ ਖਾਣ ਲਈ ਖੜੇ ਸੀ ਤੇ ਥੋੜ੍ਹੀ ਦੇਰ ਬਾਅਦ ਕੁਝ ਪੁਲਿਸ ਵਾਲੇ ਆਏ ਉੱਥੇ। ਪੁਲਿਸ ਵਾਲੇ ਦੱਸਿਆ ਜਾ ਰਿਹਾ ਵਾ ਕਿ ਨਸ਼ੇ ਵਿੱਚ ਸੀ, ਸ਼ਰਾਬ ਪੀਤੀ ਸੀ ਉਹਨਾਂ ਨੇ, ਤੇ ਉਹਨਾਂ ਦੀ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਥੋੜ੍ਹੀ ਕੁਛ ਬੋਲਾਂ ਦਾ, ਸ਼ਬਦਾਂ ਦਾ ਉਤਾਰ ਚੜਾਅ ਹੋਇਆ। ਜਦੋਂ ਉਹਦੇ ਵਿਰੋਧ ਵਿੱਚ ਕਰਨਲ ਸਾਹਿਬ ਨੇ ਕਿਹਾ ਕਿ ਮੈਂ ਵੀ ਰੈਂਕ ਦਾ ਕਰਨਲ ਆਰਮੀ ਦਾ, ਥੋੜ੍ਹਾ ਤਮੀਜ਼ ਨਾਲ ਗੱਲ ਕਰੋ, ਥੋੜ੍ਹਾ ਆਰਾਮ ਨਾਲ ਬੋਲੋ। ਇਹ ਗੱਲ ਸ਼ਾਇਦ ਪੁਲਿਸ ਵਾਲਿਆਂ ਨੂੰ ਚੰਗੀ ਨਹੀਂ ਲੱਗੀ, ਜਾਂ ਜੋ ਦੱਸਿਆ ਜਾ ਰਿਹਾ ਵਾ, ਜੋ ਖਬਰਾਂ ਇਹ ਹੈ ਕਿ ਉਹ ਗੁੱਸੇ 'ਚ ਸੀ। ਉਹਨਾਂ ਨੇ ਇਹ ਕਿਹਾ ਪੁਲਿਸ ਵਾਲਿਆਂ ਨੇ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਹੋ ਨਾ ਜਾਵੇ ਕਿ ਤੇਰੀ ਅਫਸਰੀ ਇੱਥੇ ਕੱਢ ਦਈਏ ਤੇ ਤੇਰਾ ਵੀ ਅਫਸਰ ਐਨਕਾਊਂਟਰ ਬਣ ਜੇ, ਮਤਲਬ ਐਨਕਾਊਂਟਰ ਦੀ ਵੀ ਧਮਕੀ ਦਿੱਤੀ। ਪੁਲਿਸ ਵਾਲਿਆਂ ਨੂੰ ਜਿਹੜੇ ਨਾਂ ਦੱਸੇ ਜਾਣ ਡੇ ਆ, ਰੌਣੀ ਸਿੰਘ, ਸ਼ਮਿੰਦਰ ਸਿੰਘ, ਹੈਰੀ ਬੋਪਾਰਾਏ ਤੇ ਹਰਜਿੰਦਰ ਸਿੰਘ ਢਿੱਲੋਂ, ਇਹ ਚਾਰ ਪੁਲਿਸ ਵਾਲਿਆਂ ਦਾ ਨਾਂ ਦੱਸਿਆ ਜਾਣ ਡਿਆ। ਮੌਕੇ 'ਤੇ ਜੋ ਉੱਥੇ ਢਾਬੇ ਵਾਲੇ ਸੀ ਉਹਨਾਂ ਨੇ ਸੀ ਸੀ ਟੀ ਵੀ 'ਤੇ ਪ੍ਰੂਫ ਵੀ ਦਿੱਤੇ ਤੇ ਗਵਾਹੀ ਵੀ ਦਿੱਤੀ ਕਿ ਹਾਂ ਆਹ ਕੁਛ ਹੋਇਆ ਵਾ। ਗੱਲ ਇਹ ਕਿ ਪੁਲਿਸ ਵਾਲਿਆਂ ਨੂੰ ਗੁੱਸਾ ਚੜ੍ਹਿਆ ਤੇ ਉਹਨਾਂ ਨੇ ਕਰਨਲ 'ਤੇ ਹੱਥੋਂ ਪਾਈ ਸ਼ੁਰੂ ਕਰਤੀ, ਕਰਨਲ 'ਤੇ ਹਮਲਾ ਕੀਤਾ। ਜਦੋਂ ਉਹਨਾਂ ਦਾ ਬੇਟਾ ਅੰਗਦ ਸਿੰਘ, ਕਰਨਲ ਦਾ ਬੇਟਾ ਅੰਗਦ ਸਿੰਘ ਅੱਗੇ ਆਇਆ ਤੇ ਉਹਦੇ ਨਾਲ ਵੀ ਕੁੱਟਮਾਰ ਕੀਤੀ, ਉਹਦੇ ਵੀ ਸਿਰ 'ਤੇ ਮੱਥੇ 'ਤੇ ਸੱਟਾਂ ਲੱਗੀਆਂ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਦਾਖਲ ਕੀਤਾ ਗਿਆ ਕਰਨਲ ਸਾਹਿਬ ਨੂੰ, ਉਹਨਾਂ ਦੇ ਕਾਫੀ ਗਹਿਰੀਆਂ ਸੱਟਾਂ ਸੀ। ਤੇ ਅਗਲੇ ਦਿਨ ਜਦੋਂ ਇਹ ਗੱਲ ਉਹਨਾਂ ਦੀ ਵਾਈਫ ਨੂੰ ਪਤਾ ਲੱਗੀ, ਜਿਨ੍ਹਾਂ ਦਾ ਨਾਮ ਜਸਵਿੰਦਰ ਕੌਰ ਬਾਠ ਦੱਸਿਆ ਜਾਂਦਾ ਹੈ, ਅੱਜ ਪੂਰਾ ਪੰਜਾਬ ਉਸ ਔਰਤ ਨੂੰ ਸਲਾਮ ਕਰ ਰਿਹਾ ਹੈ, ਉਸ ਔਰਤ ਦੀਆਂ ਗੱਲਾਂ ਕਰ ਰਿਹਾ ਕਿ ਕਿੰਨੀ ਹਿੰਮਤ ਦਿਖਾਈ। ਉਸ ਔਰਤ ਨੇ ਬਿਨਾਂ ਕਿਸੇ ਡਰੇ ਆਪਣੀ ਆਵਾਜ਼ ਚੁੱਕੀ ਤਾਂ ਕਿ ਆਪਣੇ ਹਸਬੈਂਡ ਤੇ ਆਪਣੇ ਬੇਟੇ ਨੂੰ ਇਨਸਾਫ ਦਿਵਾਇਆ ਜਾ ਸਕੇ। ਸੌਰੀ, ਸੁਣਨ 'ਚ ਇਹ ਆ ਰਿਹਾ ਕਿ ਜਸਵਿੰਦਰ ਕੌਰ ਨਾਲ ਪਹਿਲਾਂ ਪੁਲਿਸ ਵੱਲੋਂ ਦਬਾਅ ਵੀ ਪਾਇਆ ਗਿਆ ਵਾ ਕਿ ਜੋ ਵੀ ਆ ਮਸਲਾ ਰਫਾ ਦਫਾ ਕਰੀਏ, ਕੰਪਰੋਮਾਈਜ਼ ਕਰ ਲਿਆ ਜਾਵੇ, ਤੇ ਉਹਨਾਂ ਪੁਲਿਸ ਵਾਲਿਆਂ ਵੱਲੋਂ ਮਾਫੀਆਂ ਮੰਗੀਆਂ ਗਈਆਂ। ਫੜ ਲਈ। ਇਹ ਪੂਰੇ ਪੰਜਾਬ ਵਿੱਚ ਜਗ੍ਹਾ ਜਗ੍ਹਾ 'ਤੇ ਪ੍ਰੋਟੈਸਟ ਹੋਏ, ਜਗ੍ਹਾ ਜਗ੍ਹਾ 'ਤੇ ਲੋਕਾਂ ਨੇ ਜੋ ਰਿਟਾਇਰ ਪੁਲਿਸ ਵਾਲੇ ਸੀ, ਸੌਰੀ ਰਿਟਾਇਰ ਫੌਜੀ ਸੀ ਜਾਂ ਮੌਜੂਦਾ ਫੌਜੀ ਛੁੱਟੀ ਆਏ ਸੀ, ਉਹਨਾਂ ਸਾਰਿਆਂ ਨੇ ਆਪਣਾ ਰੋਸ ਦਿਖਾਇਆ। ਮੌਕੇ 'ਤੇ ਜੋ ਮੌਜੂਦਾ ਐਸ ਐਸ ਪੀ ਨਾਨਕ ਸਿੰਘ ਜੀ, ਉਹਨਾਂ ਨੇ ਪਹਿਲਾਂ ਦੇ ਕਾਫੀ ਬਿਆਨ ਦਿੱਤੇ ਕਿ ਆਰਮੀ ਵਾਲੇ ਦੀ ਗਲਤੀ ਆ ਜਾਂ ਉਹਨਾਂ ਦੇ ਬੱਚੇ ਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਉਹਨਾਂ ਨੂੰ ਪ੍ਰੈਸ਼ਰ ਜਿਹੜਾ ਜਦੋਂ ਇੰਨਾ ਪ੍ਰੈਸ਼ਰ ਬਣ ਗਿਆ ਲੋਕਾਂ ਦਾ, ਫਿਰ ਉਹਨਾਂ ਨੇ ਕਿਹਾ ਕਿ ਬਾਰਾਂ ਪੁਲਿਸ ਵਾਲੇ ਜਿਹੜੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ।
ਇਹ ਤੇ ਸਰਕਾਰੀ ਰਿਕਾਰਡਾਂ ਦਾ ਕਹਿਣਾ ਵਾ ਕਿ ਉਹਨਾਂ ਨੂੰ ਬਰਖਾਸਤ ਕਰਤਾ, ਪਰ ਲੋਕ ਅਜੇ ਵੀ ਕਹਿੰਦੇ ਕਿ ਉਹ ਸਾਰੇ ਬੰਦੇ ਅਜੇ ਵੀ ਸਰਕਾਰੀ ਗੱਡੀਆਂ 'ਚ ਘੁੰਮ ਰਹੇ ਨੇ, ਸ਼ਹਿਰ ਦੇ ਵਿੱਚ ਹੀ ਘੁੰਮਦੇ ਫਿਰਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ। ਹੋਰ ਜੋ ਉਹਨਾਂ ਦੇ ਦਸਤਾਵੇਜ਼, ਪੁਸ਼ਪਿੰਦਰ ਸਿੰਘ ਜੀ ਦੇ ਦਸਤਾਵੇਜ਼ ਜੋ ਗੁੰਮ ਹੋਏ, ਉਸ ਵਕਤ ਚੋਰੀ ਹੋਏ, ਉਹਨਾਂ ਬਾਰੇ ਵੀ ਬਹੁਤ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਬਾਰੇ ਤੁਹਾਨੂੰ ਹੁਣ ਜਾਣਕਾਰੀ ਦੇਣਗੇ ਸਾਡੇ ਮੈਡਮ ਗੁਰਲੀਨ।
ਆਈਡੀ ਕਾਰਡ, ਜਿਹੜੇ ਉਹਨਾਂ ਦੇ ਡਾਕੂਮੈਂਟ ਪੁਲਿਸ ਵੱਲੋਂ ਜ਼ਬਤ ਕੀਤੇ ਗਏ, ਉਹਨਾਂ ਡਾਕੂਮੈਂਟ ਵਿੱਚ ਉਹਨਾਂ ਦਾ ਆਈਡੀ ਕਾਰਡ ਤੇ ਉਹਨਾਂ ਦਾ ਫੋਨ ਹੈ। ਪੁਲਿਸ ਵੱਲੋਂ ਉਹਨਾਂ ਦੀ ਗੱਡੀ ਤੇ ਉਹਨਾਂ ਦੇ ਪੈਸੇ ਕਿਉਂ ਨਹੀਂ ਜ਼ਬਤ ਕੀਤੇ ਗਏ? ਸਿਰਫ ਉਹਨਾਂ ਦੇ ਆਈਡੀ ਕਾਰਡ ਤੇ ਉਹਨਾਂ ਦਾ ਫੋਨ ਹੀ ਕਿਉਂ ਜ਼ਬਤ ਕੀਤਾ ਗਿਆ? ਪੁਸ਼ਪਿੰਦਰ ਬਾਠ ਦੀ ਡਿਊਟੀ ਸੰਵੇਦਨਸ਼ੀਲ ਜਗ੍ਹਾ ਵਿੱਚ ਹੈ, ਦਿੱਲੀ ਵਿੱਚ। ਕੀ ਗਰੰਟੀ ਹੈ ਕਿ ਉਹਨਾਂ ਦੇ ਆਈਡੀ ਕਾਰਡ ਨੂੰ ਕਾਪੀ ਨਹੀਂ ਕੀਤਾ ਗਿਆ ਹੋਵੇਗਾ? ਉਹਨਾਂ ਦਾ ਆਈਡੀ ਕਾਰਡ ਕਿਤੇ ਦੁਬਾਰਾ ਵਰਤਿਆ ਨਹੀਂ ਜਾ ਸਕਦਾ ਜੇ ਉਹ ਕਾਪੀ ਕੀਤਾ ਹੋਇਆ ਗਿਆ? ਫਿਰ ਕੀ ਗਰੰਟੀ ਹੈ ਕਿ ਉਹਨਾਂ ਦੇ ਫੋਨ ਦਾ ਡਾਟਾ ਨਹੀਂ ਕਾਪੀ ਕੀਤਾ ਗਿਆ? ਜਿਹੜੇ ਕਿ ਸਾਬਕਾ ਜਨਰਲ ਨੇ, ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਐਨ ਆਈ ਏ ਇਸ ਮਾਮਲੇ ਦੀ ਜਾਂਚ ਕਰੇ ਤੇ ਇਸ ਕੇਸ ਵਿੱਚ ਬਾਰਾਂ ਪੁਲਿਸ ਕਰਮਚਾਰੀਆਂ ਨੂੰ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈ, ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਇਸ ਤੋਂ ਬਾਅਦ ਗੱਲ ਕਰ ਰਹੇ ਹਾਂ, ਇੰਡੀਅਨ ਐਕਸਪ੍ਰੈਸ ਨੇ ਇਹ ਸਾਰੀ ਇਸ ਨਿਊਜ਼ ਨੂੰ ਲੈ ਕੇ ਇੱਕ ਲੰਮਾ ਚੌੜਾ ਆਰਟੀਕਲ ਲਿਖਿਆ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਗੱਲ ਕੀਤੀ ਹੈ ਪੁਸ਼ਪਿੰਦਰ ਬਾਠ ਦੀ ਵਾਈਫ ਦੀ ਕਿ ਉਹ ਹਰ ਹਾਲਤ ਵਿੱਚ ਆਪਣੇ ਪਤੀ ਦੇ ਮਾਨ ਸਨਮਾਨ ਲਈ ਲੜ ਰਹੇ ਨੇ। ਗੱਲ ਕਰਦੇ ਹਾਂ ਉਹਨਾਂ ਬਾਰਾਂ ਪੁਲਿਸ ਕਰਮਚਾਰੀਆਂ ਦੀ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈ। ਨਾ ਤਾਂ ਬਾਈ ਨੇਮ ਉਹਨਾਂ ਦੀ ਐਫ ਆਈ ਆਰ ਦਰਜ ਕੀਤੀ ਗਈ ਆ, ਨਾ ਤਾਂ ਉਹਨਾਂ ਦੀ ਕੋਈ ਕਿਸੇ ਨੂੰ ਦੱਸਿਆ ਗਿਆ ਕਿ ਉਹ ਕੌਣ ਨੇ। ਬਾਈ ਨੇਮ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਇਸ ਤਰ੍ਹਾਂ ਦੀ ਕਰੋ ਜਾਂਚ, ਇਸ ਤਰ੍ਹਾਂ ਦੀ ਹੋਵੇ ਕਿ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ ਤੇ ਕਰਨਲ ਸਾਹਿਬ ਦੇ ਮਾਣ ਵਾਸਤੇ, ਉਹਨਾਂ ਦੇ ਬੇਟੇ ਦੇ ਮਾਣ ਵਾਸਤੇ, ਉਹਨਾਂ ਦੀ ਵਾਈਫ ਜੋ ਲੜ ਰਹੀ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ, ਬਣਦੀ ਇੱਜ਼ਤ, ਬਣਦੀ ਰਿਸਪੈਕਟ ਫੇਰ ਮਿਲੇ। ਹਾਲਾਂਕਿ ਉਹਨਾਂ ਦੀ ਰਿਸਪੈਕਟ ਪੰਜਾਬੀਆਂ ਦੇ ਨਜ਼ਰਾਂ 'ਚ ਘਟੀ ਨਹੀਂ, ਸਗੋਂ ਵਧੀ ਆ। ਕਿਸ ਤਰ੍ਹਾਂ ਉਹ ਲੜ ਰਹੇ ਨੇ ਆਪਣੇ ਹਸਬੈਂਡ ਲਈ, ਉਹਨਾਂ ਦੇ ਹਸਬੈਂਡ ਨੇ ਵੀ ਕਿਸ ਤਰ੍ਹਾਂ ਅਜੇ ਤੱਕ ਸ਼ਾਂਤੀ ਵਾਲਾ ਬਣਾ ਰੱਖਿਆ, ਕੋਈ ਉਹੋ ਜਿਹਾ ਬਿਆਨ ਨਹੀਂ ਦਿੱਤਾ ਉਹਨਾਂ ਦੇ ਹਸਬੈਂਡ ਨੇ, ਜਾਂ ਕਹਿ ਲਓ ਕਿ ਬਿਆਨ ਦੇਣ ਦੀ ਹਾਲਤ 'ਚ ਨਹੀਂ ਹੋ ਸਕਦੇ। ਪਰ ਫਿਰ ਵੀ ਲੋਕ ਆਰਮੀ, ਐਕਸ ਆਰਮੀ ਪਰਸਨਸ, ਪੰਜਾਬ ਦੇ ਲੋਕ ਉਹਨਾਂ ਨਾਲ ਖਲੋਤੇ ਆ ਤੇ ਉਮੀਦ ਕਰਦੇ ਆ ਕਿ ਖਲੋਤੇ ਰਹਿਣਗੇ ਤੇ ਕੁਝ ਵਧੀਆ ਸਿੱਟਾ ਨਿਕਲੂਗਾ ਇਸ ਜਾਂਚ ਦਾ ਤੇ ਹਾਇਰ ਅਥਾਰਟੀਆਂ ਜਾਂ ਕੋਰਟਸ ਜਾਂ ਜਿੱਥੋਂ ਤੱਕ ਵੀ ਗੱਲ ਜਾਂਦੀ ਆ, ਉਹ ਇੱਕ ਵਧੀਆ ਨਤੀਜਾ ਕੱਢਣਗੇ ਜਿਹੜਾ ਕਿ ਆਪਾਂ ਸਾਰਿਆਂ ਨੂੰ, ਪੂਰੇ ਪੰਜਾਬ ਨੂੰ ਥੋੜ੍ਹਾ ਸੈਟਿਸਫਾਈਂਗ ਲੱਗੇ, ਉਹਨਾਂ ਦੇ ਘਰਦਿਆਂ ਨੂੰ ਸੈਟਿਸਫਾਈਂਗ ਲੱਗੇ। ਬਹੁਤ ਬਹੁਤ ਧੰਨਵਾਦ।